ਪੇਟ ਵਿੱਚ ਇਨਫੈਕਸ਼ਨ ਹੋ ਜਾਣੀ, ਪੇਟ 'ਚ ਦਰਦ ਹੋ ਜਾਣਾ ਤੇ ਸਾਡੇ ਪਤੀ ਪਤਨੀ ਲੜਾਈ ਝਗੜੇ ਵੀ ਬਹੁਤ ਹੁੰਦੇ ਸੀ। ਤੇ ਪ੍ਰਭੂ ਦੇ ਦਾਸ ਸੰਤ ਪ੍ਰਗਟ ਜੋਸਫ ਕੋਲ ਵੀ ਲੇ ਹੈਂਡ ਪ੍ਰੇਅਰ ਕਰਵਾਈ, ਲਗਾਤਾਰ ਭਵਨ 'ਚ ਵੀ ਆਉਂਦੇ ਰਹੇ ਤੇ ਪ੍ਰਾਰਥਨਾ ਰਿਸੀਵ ਕਰਦੇ ਰਹੇ। ਜੋ ਮਤਲਬ ਸੰਤ ਜੀ ਪੁਲਪਟ ਸ਼ਬਦ ਬੋਲਦੇ ਸੀ, ਉਹ ਰਿਸੀਵ ਕਰਦੇ ਰਹੇ ਤੇ ਇਸੇ ਕਾਰਨ ਮੈਂ ਹੁਣ ਚੰਗੀ ਹੋ ਗਈ ਹਾਂ ਪਿਛਲੇ 2 ਹਫ਼ਤਿਆਂ ਤੋਂ।
ਜਿੱਦਾਂ ਤੁਸੀਂ ਦੱਸਿਆ ਕਿ 9 ਸਾਲ ਤੋਂ ਤੁਹਾਡੇ ਉੱਪਰ ਦੁਸ਼ਟ ਆਤਮਾ ਦਾ ਪ੍ਰਭਾਵ ਰਹਿੰਦਾ ਸੀਗਾ।
ਹਾਂਜੀ।
ਤੇ ਜਿਸ ਦੇ ਕਰਕੇ ਤੁਹਾਡੀ ਖੱਬੀ ਛਾਤੀ ਦੇ ਵਿੱਚ ਬਹੁਤ ਹੀ ਜ਼ਿਆਦਾ ਭਿਆਨਕ ਦਰਦ ਰਹਿੰਦਾ ਸੀਗਾ।
ਹਾਂਜੀ।
ਤੇ ਪੇਟ ਦੇ ਵਿੱਚ ਵੀ ਬਹੁਤ ਜ਼ਿਆਦਾ ਦਰਦ ਰਹਿੰਦਾ ਸੀਗਾ।
ਹਾਂਜੀ।
ਤੇ ਇਹ ਲਗਾਤਾਰ 1.5 ਸਾਲ ਤੋਂ ਹੀ ਤੁਹਾਡੇ ਦਰਦ ਰਹਿੰਦਾ ਸੀਗਾ।
ਹਾਂਜੀ, ਹਾਂਜੀ।
ਔਰ 9 ਸਾਲ ਤੋਂ ਤੁਸੀਂ ਲਗਾਤਾਰ ਬਿਮਾਰ ਰਹਿੰਦੇ ਸੀ ਕਿ ਕਦੀ ਤੁਹਾਡੇ ਸੈੱਲ ਘਟ ਜਾਂਦੇ ਸੀ, ਕਦੀ ਬੁਖਾਰ ਹੋ ਜਾਂਦਾ ਸੀ।
ਹਾਂਜੀ।
ਜਿਸ ਦੇ ਕਰਕੇ ਕਦੇ-ਕਦੇ ਵਿੱਚੋਂ ਬੇਹੋਸ਼ ਹੋ ਜਾਂਦੇ ਸੀ।
ਹਾਂਜੀ।
ਤੇ ਤੁਹਾਡੇ ਹੱਥ ਪੈਰ ਵੀ ਬਿਲਕੁਲ ਮੁੜ ਜਾਂਦੇ ਸੀਗੇ।
ਹਾਂਜੀ, ਹਾਂਜੀ।
ਤੇ ਜਦੋਂ ਤੁਸੀਂ ਡਾਕਟਰਾਂ ਕੋਲ ਜਾਂਦੇ ਸੀ ਤਾਂ ਡਾਕਟਰ ਕੀ ਕਹਿੰਦੇ ਸੀ?
ਡਾਕਟਰਾਂ ਦੀ ਸਮਝ 'ਚ ਕੁਛ ਆਉਂਦਾ ਹੀ ਨਹੀਂ ਸੀ। ਰਿਪੋਰਟ ਕਰਾਈ, ਰਿਪੋਰਟਾਂ ਨਾਰਮਲ ਵੀ। ਉਹ ਕਹਿੰਦੇ ਮੈਨੂੰ ਟੈਨਸ਼ਨ ਹੈ, ਉਹ ਐਂ ਕਰਕੇ ਵਾਪਸ ਭੇਜ ਦਿੰਦੇ ਸੀ।
ਪ੍ਰਭੂ ਵਿੱਚ ਕਿੰਨੇ ਟਾਈਮ ਤੋਂ?
1 ਸਾਲ ਤੋਂ।
ਜਿੱਥੇ ਪਹਿਲਾਂ ਜਾਂਦੇ ਸੀ, ਉੱਥੇ ਪ੍ਰੇਅਰ ਨਹੀਂ ਸੀ ਕਰਵਾਈ ਕਦੀ?
ਕਰਵਾਈ ਸੀ, ਥੋੜਾ ਟਾਈਮ ਫਰਕ ਪੈ ਜਾਂਦਾ ਸੀ, ਫੇਰ ਦੁਬਾਰਾ ਦਰਦ ਸ਼ੁਰੂ ਛਾਤੀ ਦੇ ਖੱਬੇ ਸਾਈਡ ਤੋਂ।
ਕਿ ਉਹ ਜਿਹੜਾ 9 ਸਾਲ ਪੁਰਾਣਾ ਦੁਸ਼ਟ ਆਤਮਾ ਦਾ ਪ੍ਰਭਾਵ ਸੀ ਤੁਹਾਡੇ ਉੱਪਰ, ਤਾਂ ਉਹ ਤੁਹਾਨੂੰ ਛੱਡ ਕੇ ਨਹੀਂ ਸੀ ਜਾਂਦਾ।
ਹਾਂਜੀ। ਨਹੀਂ ਜਾ ਰਿਹਾ ਸੀ।
ਪਰ ਜਿੱਦਾਂ ਹੀ ਮਹਾਸਾਮਰਥ ਭਵਨ ਦੇ ਵਿੱਚ ਆਏ ਹੋ ਤਾਂ ਕੀ ਬਦਲਾਅ ਆਇਆ ਤੁਹਾਡੀ ਜ਼ਿੰਦਗੀ ਦੇ ਵਿੱਚ?
ਹੁਣ ਮਤਲਬ ਜਿਹੜੇ ਮੈਨੂੰ ਪ੍ਰੋਬਲਮ ਆਉਂਦੀ ਸੀ ਪਹਿਲਾਂ ਕਈ ਵਾਰ ਛਾਤੀ ਦੇ ਖੱਬੇ ਪਾਸੇ ਦਰਦ, ਹੁਣ ਉਹ ਵੀ ਨਹੀਂ ਹੁੰਦੀ, ਪੇਟ 'ਚ ਵੀ ਨਹੀਂ ਦਰਦ ਹੁੰਦੀ। ਨਹੀਂ ਅੱਗੇ ਮਤਲਬ ਪੱਥਰੀਆਂ ਵੀ ਗਿਆ ਸੀ ਵੀ ਪੱਥਰੀ ਇੱਕ ਨਿਕਲਦੀ ਫਿਰ ਹੋਰ ਹੋਰ ਬਣ ਜਾਂਦੀ ਸੀ, ਪੇਟ ਦਰਦ ਫਿਰ ਜਾਂ ਹੋਰ ਹੁੰਦਾ ਹੁੰਦਾ ਸੀ, ਪਰ ਹੁਣ ਨਹੀਂ ਹੁੰਦਾ ਕੁਛ ਵੀ।
ਜਿੱਦਾਂ ਤੁਸੀਂ ਦੱਸਿਆ ਕਿ ਤੁਹਾਡੇ ਪੱਥਰੀਆਂ ਸੀਗੀਆਂ।
ਹਾਂਜੀ।
ਪੇਟ ਦੇ ਵਿੱਚ ਸੀ।
ਹਾਂਜੀ।
ਕਿੰਨੇ ਐਮਐਮ ਦੀ ਸੀ?
ਉਹ ਛੋਟੀਆਂ 5 ਐਮਐਮ ਦੀਆਂ ਸੀ ਪਹਿਲਾਂ, ਦੋ 7 ਐਮਐਮ ਦੀਆਂ ਸੀ, ਇੱਕ 6 ਐਮਐਮ ਦੀ ਸੀ। ਵੀ ਉਹ ਨਿਕਲ ਜਾਂਦੀ ਸੀ, ਫਿਰ ਉਹਦੀ ਜਗ੍ਹਾ ਹੋਰ ਫੇਰ ਬਣ ਜਾਂਦੀ ਸੀ ਦੁਬਾਰਾ, ਵੀ ਦਰਦ ਹੁੰਦਾ ਹੀ ਹੁੰਦਾ ਸੀ ਪੇਟ ਵਿੱਚ।
ਕਿ ਲਗਾਤਾਰ
ਫਾਊਂਡੇਸ਼ਨ ਸਟੋਨ ਸੀਗਾ ਤੁਹਾਡੀ ਕਿਡਨੀ ਦੇ ਅੰਦਰ, ਜਿਹੜਾ ਹਰ ਵਾਰ ਪੈਦਾ ਹੁੰਦਾ ਸੀਗਾ।
ਹਾਂਜੀ। ਹਾਂਜੀ, ਹਾਂਜੀ।
ਔਰ ਮਿਰਗੀ ਦੀ ਦੁਸ਼ਟ ਆਤਮਾ ਸੀ, ਜਿਹਦੇ ਕਰਕੇ ਤੁਹਾਡੇ ਘੁੰਡ ਮੁੜ ਜਾਂਦੇ ਸੀਗੇ, ਬੇਹੋਸ਼ ਹੋ ਜਾਂਦੇ ਸੀ, ਮੂੰਹ ਚੋਂ ਝੱਗ ਨਿਕਲਦੀ ਸੀ।
ਹਾਂਜੀ।
ਇਹ ਪਿਛਲੇ 9 ਸਾਲ ਤੋਂ ਇਦਾਂ ਹੀ ਵਾਪਰਦਾ ਆ ਰਿਹਾ ਸੀ।
ਹਾਂਜੀ, ਹਾਂਜੀ।
ਔਰ ਆਉਣਾ ਸ਼ੁਰੂ ਕੀਤਾ ਮਖੂ ਮਹਾਸਾਮਰਥੀ ਭਵਨ ਦੇ ਅੰਦਰ, ਲੇ ਹੈਂਡ ਹੁੰਦਾ ਰਿਹਾ ਤੁਹਾਡੇ ਲਈ।
ਹਾਂਜੀ।
ਔਰ ਮਹਾਸਾਮਰਥੀ ਆਇਲ ਘਰ ਜਾ ਕੇ ਪੀਂਦੇ ਰਹੇ, ਅਪਲਾਈ ਕਰਦੇ ਰਹੇ।
ਹਾਂਜੀ।
ਔਰ ਸੰਤਾਂ ਦੇ ਸ਼ਬਦਾਂ ਹਦਾਇਤਾਂ ਦੇ ਅੰਦਰ ਬਣੇ ਰਹੇ।
ਹਾਂਜੀ, ਹਾਂਜੀ।
ਔਰ 9 ਸਾਲ ਪੁਰਾਣੀ ਦੁਸ਼ਟ ਆਤਮਾ ਤੋਂ ਛੁਟਕਾਰਾ ਪ੍ਰਾਪਤ ਕਰ ਚੁੱਕੇ ਆ।
ਹਾਂਜੀ।
ਅੱਜ ਗਵਾਹੀ ਦੇਣ ਦੇ ਲਈ ਆਏ ਆ।
ਹਾਂਜੀ।
ਉਹ ਹੁਣ ਜਿਹੜੀ ਉਹ ਮਿਰਗੀ ਦਾ ਦੁਸ਼ਟ ਆਤਮਾ ਜਿਹਦੇ ਕਾਰਨ ਦੌਰੇ ਪੈਂਦੇ ਸੀਗੇ, ਉਹ ਛੱਡ ਕੇ ਜਾ ਚੁੱਕੀ ਔਰ ਤੁਸੀਂ ਬਿਲਕੁਲ ਆਜ਼ਾਦ ਆ।
ਹਾਂਜੀ।
ਹਾਲੇਲੂਇਆ।
ਹਾਲੇਲੂਇਆ।
ਕੀ ਕਹਿਣਾ ਚਾਹੋਗੇ ਸੁਣਨ ਵਾਲੇ ਲੋਕਾਂ ਨੂੰ?
ਸੁਣਨ ਵਾਲੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਮਖੂ ਭਵਨ ਵਿੱਚ ਆਓ, ਵੱਡੀਆਂ ਵੱਡੀਆਂ ਬਿਮਾਰੀਆਂ ਤੋਂ ਛੁਟਕਾਰੇ ਪਾਓ ਤੇ ਆਪਣਾ ਜੀਵਨ ਸਫਲ ਬਣਾਓ।
ਦੁਖੀਆ ਤੈਨੂੰ ਛੁਡਾਉਣ ਲਈ ਮਹਾਂ ਅਭਿਸ਼ੇਕ ਆ ਗਿਆ।
ਉਠਾਓ, ਉਠਾਓ ਕਲੀਸਿਆ, ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰਦੇ ਹੋਏ ਚਾਹੁੰਦੇ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਉਹਨਾਂ ਵੱਡੇ ਚਮਤਕਾਰਾਂ ਨੂੰ ਲੈਣਾ, ਤਾਂ ਉਠਾਓ ਆਪਣੇ ਹੱਥਾਂ ਨੂੰ।
ਦੁਖੀਆ ਤੈਨੂੰ ਦੁਖੀਆ ਤੈਨੂੰ ਛੁਡਾਉਣ ਲਈ ਮਹਾਂ ਅਭਿਸ਼ੇਕ ਆ ਗਿਆ।
ਦੁਖੀਆ ਤੈਨੂੰ ਛੁਡਾਉਣ ਲਈ ਮਹਾਂ ਅਭਿਸ਼ੇਕ ਆ ਗਿਆ।
ਦੁਖੀਆ।
ਹਾਲੇਲੂਇਆ।
ਹਾਲੇਲੂਇਆ।
ਦਿਓ ਮਾਈਕ ਇਹਨਾਂ ਨੂੰ। ਕੀ ਨਾਮ ਆ ਤੁਹਾਡਾ, ਕਿੱਥੋਂ ਆਏ ਆ?
ਮੇਰਾ ਨਾਂ ਜਸਬੀਰ ਆ।